ਹਾਂਜੀ, ਸਾਰੇ ਵੀਰਾਂ ਦਾ ਸਵਾਗਤ ਹੈ ਜੀ ਆਪਣੇ chouhan dairy farm ਤੇ। ਅੱਜ ਦੀ video ਪਿੰਡ ਝੰਡੂਕੇ, ਜ਼ਿਲ੍ਹਾ ਮਾਨਸਾ ਤੋਂ ਹੋਣ ਜਾ ਰਹੀ ਹੈ ਵੀਰ ਮੇਰਿਓ। ਇੱਥੇ ਵੀਰ ਦੇ ਕੋਲ ਪਹਿਲਣ ਖੀਰੀ ਵੱਛੀ ਸੇਲ ਹੈ ਜੀ। ਹਾਂਜੀ, ਬਹੁਤ ਸੋਹਣੀ ਕੱਦ ਕਾਠ ਪੱਖੋਂ ਤੁਸੀਂ ਚੈੱਕ ਕਰ ਸਕਦੇ ਹੋ। ਥਣਾਂ ਹਵਾਨਾ ਬਹੁਤ ਸੋਹਣਾ ਬਣਾ ਰੱਖਿਆ ਹੈਗਾ ਤੇ ਤੇਰਾਂ ਚੌਦਾਂ ਦਿਨ ਰਹਿੰਦੇ ਆ ਜੀ ਅਜੇ ਸੂਣ ਦੇ। ਜੋ ਵੀਰ ਖਰੀਦਣਾ ਚਾਹੁੰਦਾ, ਬਾਈ ਦਾ ਨੰਬਰ ਆਪਾਂ ਸਕਰੀਨ ਦੇ ਉੱਪਰ ਦਿੱਤਾ ਹੋਇਆ ਜੀ, ਤਿਹੱਤਰ ਚਾਰ ਛਿਹੱਤਰ ਅਠਾਨਵੇਂ ਤਿੰਨ ਸੌ ਉਣਾਹਠ। ਇਸ ਨੰਬਰ 'ਤੇ ਸੰਪਰਕ ਕਰਕੇ ਵੀਰ ਨਾਲ ਗੱਲਬਾਤ ਕਰ ਸਕਦੇ ਹੋ। ਤੇ ਜੋ ਮੁੱਲ ਡਿਮਾਂਡ ਹੈ ਵੀਰ ਦੀ ਡੇਢ ਲੱਖ ਰੁਪਏ ਦੀ ਹੈ, ਮੌਕੇ 'ਤੇ ਮਾਣ ਤਾਣ ਹੋ ਜਾਏਗਾ ਜੀ। ਪਿੰਡ ਝੰਡੂਕੇ, ਜ਼ਿਲ੍ਹਾ ਮਾਨਸਾ ਜੀ, ਸੈਲਰ ਦੇ ਕੋਲ ਘਰ ਹੈ ਚੈਨੇ ਵਾਲੇ ਸੜਕ ਦੇ ਉੱਪਰ। ਹਾਂਜੀ, ਬਾਕੀ ਤੁਸੀਂ ਖੁਦ ਚੈੱਕ ਕਰ ਸਕਦੇ ਹੋ ਹਾਈਟ ਲੈਂਥ ਪੱਖੋਂ, ਥਣਾਂ ਹਵਾਨਾ ਬਹੁਤ ਸੋਹਣਾ ਬਣਾ ਰੱਖਿਆ। ਤਿਹੱਤਰ ਚਾਰ ਛਿਹੱਤਰ ਅਠਾਨਵੇਂ ਤਿੰਨ ਉਣਾਹਠ ਇਹ ਵੀਰ ਦਾ ਨੰਬਰ ਹੈ। ਪਿੰਡ ਝੰਡੂਕੇ ਖੜ੍ਹੀ ਹੈ ਜੀ, ਮਾਨਸਾ ਜ਼ਿਲ੍ਹਾ ਦੇ ਵਿੱਚ। ਅਗਰ ਤੁਸੀਂ ਵੀ ਆਪਣੀ ਕਿਸੇ ਵੀ ਜਾਨਵਰ ਜਾਂ ਖੇਤੀਬਾੜੀ ਸੰਬੰਧਿਤ ਸੰਦਾਂ ਦੀ video ਸਾਡੇ YouTube channel ਜਾਂ Facebook page 'ਤੇ ਪਵਾਉਣੀ ਚਾਹੁੰਦੇ ਹੋ ਤਾਂ ਸਾਨੂੰ ਸਾਡੇ ਉੱਪਰ ਦਿੱਤੇ ਨੰਬਰ 'ਤੇ ਸੰਪਰਕ ਕਰ ਸਕਦੇ ਹੋ ਜੀ, ਛੇ ਸੌ ਪੂਰਾ ਸਤਾਹਠ ਚੌਵੀ ਤਿੰਨ ਸੌ ਸੱਠ। ਅਤੇ ਇਸੇ ਤਰ੍ਹਾਂ ਆਪਣੀਆਂ ਆਉਣ ਵਾਲੀਆਂ video ਨੂੰ ਵੇਖਣ ਲਈ ਚੈਨਲ, ਪੇਜ, ਇੰਸਟਾ ਆਈਡੀ ਜ਼ਰੂਰ ਫੋਲੋ ਕਰਿਓ, ਜੋ ਕਿ chouhan dairy farm ਦੇ ਨਾਮ 'ਤੇ ਹੈ। ਅਤੇ ਆਪਾਂ ਮਿਲਦੇ ਹਾਂ ਅਗਲੀ video ਨਾਲ ਜੀ। ਧੰਨਵਾਦ।